ਹਾਂ ਵੀ ਆਜੋ ਵੀ, ਤੁਹਾਨੂੰ ਖਵਾ ਪਿਆ ਕੇ ਲਿਆਵਾਂ ਫਿਰ।
ਖਵਾ ਪਿਆ ਕੇ ਲਿਆਏਗਾ?
ਹਾਂ, ਆਜੋ ਬਾਜ਼ਾਰ ਚੱਲਦੇ ਆਂ।
ਚੱਲ ਅੱਛਾ ਯਾਰ, ਕਿੱਥੇ ਲੈ ਕੇ ਜਾਏਗਾ?
ਆ ਜਾ, ਚੱਲ ਬਾਜ਼ਾਰ। ਬਸ ਤੂੰ ਬਹਿ ਜਾ ਮਗਰ, ਤੂੰ ਬੈਠਦਾ ਸਹੀ।
ਆ ਚੜਾਈ ਆ ਬਾਈ ਦੀ ਅੱਜ ਕੱਲ੍ਹ ਤਾਂ।
ਹਾਂ ਹਾਂ ਵੀ ਆਜੋ ਫਿਰ, ਤੁਹਾਨੂੰ ਖਵਾ ਪਿਆ ਕੇ ਲਿਆਵਾਂ।
ਅੱਜ ਫੇਰ ਖਵਾ ਕੇ ਲਿਆਏਗਾ ਓਏ?
ਇਹ ਮਿੱਕੇ ਕੰਮ ਕੀ ਕਰਦਾ ਸਾਲਾ, ਇਹ ਰੋਜ਼ ਹੀ ਕਹਿੰਦਾ ਖਵਾ ਕੇ ਪਿਆ ਕੇ ਲਿਆਉਣਾ।
ਇਹ ਤਾਂ ਪਤੰਦਰ ਮੈਨੂੰ ਵੀ ਨਹੀਂ ਪਤਾ ਯਾਰ, ਇਹ ਕੰਮ ਕੀ ਕਰਨ ਲੱਗ ਗਿਆ ਯਾਰ, ਇਹ ਰੋਜ਼ ਹੀ ਕਹਿ ਦਿੰਦਾ ਪਤੰਦਰ।
ਅੱਛਾ ਯਾਰ।
ਚੱਲ ਲੈ ਫੜ ਚੱਲੀਏ ਫਿਰ। ਯਾਰ ਇੱਕ ਗੱਲ ਦੱਸ ਬਾਈ, ਤੂੰ ਕਰਨ ਕੀ ਲੱਗ ਗਿਆ ਯਾਰ ਬਾਈ ਬਣ ਕੇ ਯਾਰ, ਇਹ ਸੱਚ ਦੱਸ।
ਹਾਂਜੀ ਯਾਰ ਮਿ ਮਿੱਕੇ ਦੱਸਾਂਗੇ ਤੈਨੂੰ, ਦੱਸਾਂਗੇ ਦੱਸਾਂਗੇ।
ਦੱਸ ਦੇ ਬਾਈ, ਬਥੇਰੇ ਮਹਾ ਤੂੰ ਐਂ ਲੱਗਦਾ ਯਾਰ ਬਥੇਰੇ ਪੈਸੇ ਕਮਾਉਣ ਲੱਗ ਗਿਆ।
ਚੱਲ ਫਿਰ ਮਿੱਕੇ, ਤੈਨੂੰ ਮੈਂ ਅੱਜ ਫਿਰ ਦੱਸ ਹੀ ਤੈਨੂੰ ਜਮਾ ਰੋਡਾ।
ਹਾਂ ਹਾਂ ਬਾਈ,
ਹੁਣ ਦਿਖਾਵਾਂ ਤੈਨੂੰ ਫਿਰ ਆਪਣੀ ਕਲਾਕਾਰੀ, ਤੈਨੂੰ ਨਵਾਂ ਤਿਆਰ ਕਰਕੇ ਦਿਖਾਵਾਂ ਵੀ ਨਵਾਂ ਤਿਆਰ ਹੁੰਦਾ ਕਿਵੇਂ ਹੈ।
ਇਹ ਤਾਂ ਕਲਾਕਾਰੀ ਦਿਖਾਏਗਾ? ਲੈ ਬਈ ਦਿਖਾ ਫਿਰ।
ਚੱਕ ਵੀ ਮਿੱਕੇ, ਦੇਖ ਬਣਾਤਾ ਨਵਾਂ ਟਾਇਰ ਜਮਾ।
ਉਹ ਵਾਹ ਤੇਰੇ ਤਾਂ ਜਮੀ ਯਾਰ ਐਂ ਲੱਗਦਾ ਜਿਵੇਂ ਨਵੀਆਂ ਗੁੱਡੀਆਂ ਕੱਢਤੀ ਹੁੰਦੀਆਂ ਪਤੰਦਰਾ।
ਤੂੰ ਦੱਸਿਆ ਕਰ, ਕੋਈ ਕਸਟ ਕਸਟਮਰ ਹੋਵੇ ਆਪਣੇ ਕੋਲੇ, ਆਪਾਂ ਵਾਧੂ ਹੀ ਬਣਾਉਣੇ ਆ ਇਹ। ਬਾਈ ਮਿੱਕੇ, ਜਿਹੜੇ ਇਹ ਟਾਇਰ ਹੁੰਦੇ ਨੇ ਨਾ ਕਸੇ ਹੋਏ, ਇਹ ਇਹ ਬਹੁਤ ਦੁੱਗਣੇ ਮੁੱਲ ਦੇ ਵਿਕਦੇ ਨੇ। ਇਹ ਤੋਂ ਵੱਧ ਆਪਾਂ ਨੂੰ ਇਹ ਚੀਜ਼ ਦਾ ਫਾਇਦਾ ਹੁੰਦਾ ਬਾਈ। ਇਹ ਆਪਣਾ ਵਪਾਰ ਹੈ, ਤਿਆਰ ਕਰਨਾ, ਬਣਾ ਕੇ ਵੇਚਣੇ, ਇਹ ਆਪਾਂ ਨੂੰ ਨਵੇਂ ਤੋਂ ਵੱਧ ਕਮਾਈ ਦਿੰਦੇ ਨੇ ਵੀਰੇ। ਆਪਾਂ ਇਹਦੇ ਨਾਲ ਹੀ ਐਸ਼ ਮੌਜ ਕਰਦੇ ਹਾਂ ਜੋ ਕਰਦੇ ਹਾਂ। ਹਾਂ, ਇਹ ਆਪਣੀ ਕਾਰਾਗਰੀ ਹੈ ਬਾਈ ਮਿੱਕੇ।
ਹੱਥ ਦੇ
ਆਹ ਦੇਖ, ਪੁਰਾਣੇ ਟਾਇਰ ਤੋਂ, ਰੋਡੇ ਤੋਂ ਨਵਾਂ ਬਣਾਉਣਾ। ਆਹ ਦੇਖ ਗੁੱਡੀ ਦੇਖ, ਚੈੱਕ ਕਰ।
ਯਾਰ, ਆਪਣੇ ਇੱਕ ਰਿਸ਼ਤੇਦਾਰ ਨੇ ਲੈਣਾ ਸੀ ਬਈ ਇਹ, ਤੇ ਇਹ ਬਈ ਤੁਹਾਡਾ ਪ੍ਰਾਹੁਣਾ ਹੀ ਹੈ।
ਠੀਕ ਹੈ, ਤੇ ਕਿਹਨੂੰ ਦਬਾਉਣਾ ਵੀਰੇ? ਤੂੰ ਆਪਣੇ ਰਿਸ਼ਤੇਦਾਰ ਨੂੰ ਦੇ ਟਾਇਰ ਦੇਣ ਦੀ ਗੱਲ ਕਰਦਾ? ਉਹ ਬਾਈ ਇਹਦਾ ਨੀਰੇ ਮੌਤ ਦਾ ਘਰ ਆ ਯਾਰ, ਇਹ ਆਪਾਂ ਕੰਮ ਨਹੀਂ ਕਰ ਸਕਦੇ ਹੈਗੇ। ਇਹਦਾ ਬਾਈ ਜਮੀ ਘਸੇ ਹੋਏ ਟਾਇਰਾਂ ਤੋਂ ਆਪਾਂ ਗੁੱਡੀ ਕੱਢ ਕੇ ਤਿਆਰ ਕਰਦੇ ਹਾਂ ਵੀਰੇ ਇਹ ਟਾਇਰਾਂ ਦੀ। ਨਹੀਂ ਨਹੀਂ, ਆਪਾਂ ਆਪਣੇ ਰਿਸ਼ਤੇਦਾਰ ਨੂੰ ਇਹ ਟਾਇਰ ਨਹੀਂ, ਇਹਦਾ ਆਪਾਂ ਨੇ ਵਪਾਰ ਆਪਣੇ ਕੰਮ ਵਾਸਤੇ ਤੋਰਿਆ ਹੋਇਆ ਵੀਰੇ।
ਅੱਛਾ ਯਾਰ, ਕਮਾਲ ਦੀ ਗੱਲ ਹੈ ਹਨਾ, ਜਦੋਂ ਤੂੰ ਦੂਜਿਆਂ ਨੂੰ ਵੇਚਣ ਵੇਲੇ ਟੈਨਸ਼ਨ ਨਹੀਂ ਲੈਂਦਾ, ਜਦੋਂ ਆਪਦੇ 'ਤੇ ਗੱਲ ਆ ਗਈ ਤਾਂ ਬਈ ਇਹ ਮੌਤ ਦਾ ਵਪਾਰ ਹੈ। ਭਰਾਵਾ ਐਂ ਨਹੀਂ ਕਰੀਦਾ ਹੁੰਦਾ, ਹਰ ਇੱਕ ਨੂੰ ਆਪਣਾ ਪਰਿਵਾਰ ਸਮਝੀਦਾ ਹੁੰਦਾ, ਕੰਮ ਹਮੇਸ਼ਾ ਉਹ ਕਰੀਦਾ ਹੁੰਦਾ ਜਿਹਦੇ ਨਾਲ ਰਿਸ਼ਤੇਦਾਰਾਂ ਦੀ ਵੀ ਇੱਜ਼ਤ ਬਣੇ ਅਤੇ ਦੂਜੇ ਵੀ ਵਾਹ ਵਾਹ ਕਰਨ। ਬਈ ਮੈਂ ਇਹੋ ਜਿਹੇ ਕੰਮ ਨੂੰ ਕੰਮ ਨਹੀਂ ਮੰਨਦਾ ਬਈ, ਬਾਕੀ ਤੇਰੀ ਮਰਜ਼ੀ ਹੈ।
ਬਈ ਚਲਦੀ ਚਲਦੀ ਗੱਡੀ ਦਾ ਟਾਇਰ ਫਟ ਜਾਂਦਾ ਅਤੇ ਘਰਾਂ ਦੇ ਘਰ ਉੱਜੜ ਜਾਂਦੇ ਨੇ ਬਈ। ਅਤੇ ਮੈਂ ਇਸ ਕਲਾਕਾਰੀ ਨੂੰ ਕਲਾਕਾਰੀ ਨਹੀਂ ਕਹਿੰਦਾ ਬਈ।
ਅਤੇ ਬਈ ਇੱਕ ਗੱਲ ਹੋਰ, ਇਹੋ ਜਿਹੀ ਕੀਤੀ ਕਮਾਈ ਨਾ ਕਦੇ ਰਾਸ ਨਹੀਂ ਆਉਂਦੀ ਬਈ।
ਵੀਰ ਕੋਈ ਗੱਲ ਨਹੀਂ ਬਾਈ, ਮੈਂ ਤੇਰੀ ਗੱਲ ਤੋਂ ਸਹਿਮਤ ਹਾਂ, ਮੇਰੀ ਤੇਰੀ ਗੱਲ ਠੀਕ ਹੈ, ਬਹੁਤ ਵਧੀਆ ਦਿਲ ਲੱਗੀ। ਪਰ ਅੱਜ ਤੋਂ ਬਾਅਦ ਆਪਾਂ ਇਹ ਵਪਾਰ ਹੀ ਛੱਡ ਦੇਣਾ, ਆਪਾਂ ਇਹ ਮੌਤ ਦਾ ਕੰਮ ਕਰਨਾ ਨਹੀਂ ਬਾਈ। ਆਪਾਂ ਕੋਈ ਹੋਰ ਧੰਦਾ ਹੀ ਹੋਰ ਕਰ ਲਾਂਗੇ ਜਿਹਦੇ ਨਾਲ ਆਪਣੀ ਆਤਮਾ ਨੂੰ ਸ਼ਾਂਤੀ ਮਿਲੇ ਬਾਈ। ਠੀਕ ਹੈ, ਮੈਂ ਬਸ ਇਹੀ ਕਹਿਣ ਦਾ ਹੱਕਦਾਰ ਹਾਂ ਵੀ ਆਪਾਂ ਅੱਜ ਤੋਂ ਬਾਅਦ ਮਿੱਕੇ ਤੇਰਾ ਬਹੁਤ ਬਹੁਤ ਧੰਨਵਾਦ ਬਾਈ, ਆਪਾਂ ਇਹ ਗਲਤ ਕੰਮ ਕਰਨਾ ਨਹੀਂ ਵੀਰੇ ਅੱਜ ਤੋਂ ਬਾਅਦ।